ਸਾਧ ਸੰਗਤ ਜੀ, ਚੰਡੀ ਦਾ ਪਾਠ ਕਿਉਂ ਨਹੀਂ ਕਰਨਾ ਚਾਹੀਦਾ? ਵੱਡੇ ਸੰਤ ਦੱਸਦੇ ਹੁੰਦੇ ਸੀ, ਸੁਣਿਓ ਇਹ ਸਾਰੇ ਗੁਪਤ ਸੰਕੇਤ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਪਾਂ ਹਾਜ਼ਰੀਆਂ ਲਗਵਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਚੰਡੀ ਦੀ ਵਾਰ ਦਾ ਪਾਠ ਕਈ ਸੱਜਣ ਮਿੱਤਰ ਪਿਆਰੇ ਭੈਣਾਂ ਜਿਹੜੇ ਨੇ ਉਹ ਸਵਾਲ ਕਰਦੇ ਨੇ ਜੀ ਅਸੀਂ ਚੰਡੀ ਦਾ ਪਾਠ ਕਰ ਲਈਏ। ਉਹਨਾਂ ਨੂੰ ਕਹਿੰਦੇ ਵੀ ਭਾਈ ਕਰ ਲਓ, ਕੋਈ ਗੱਲ ਨਹੀਂ। ਭਾਈ ਸਾਹਿਬ ਜੀ, ਚੰਡੀ ਦਾ ਪਾਠ ਜ਼ਰੂਰੀ ਹੈ, ਕੋਈ ਗੱਲ ਨਹੀਂ ਜੀ, ਕਰ ਲਓ। ਭਾਈ ਸਾਹਿਬ ਜੀ, ਚੰਡੀ ਦਾ ਪਾਠ ਅਸੀਂ ਕਰਨਾ ਚਾਹੁੰਦੇ ਹਾਂ। ਜੀ ਹਾਂ ਜੀ, ਸਦਕੇ ਕਰੋ ਜੀ, ਜ਼ਰੂਰ ਕਰੋ। ਭਾਈ ਸਾਹਿਬ ਜੀ, ਅਸੀਂ ਚੰਡੀ ਦਾ ਪਾਠ ਪਹਿਲਾਂ ਵੀ ਕਰ ਲੈਂਦੇ ਹਾਂ। ਚੰਡੀ ਦਾ ਪਾਠ ਕਿਉਂ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ? ਸਾਧ ਸੰਗਤ, ਇਹ ਫੌਜ ਦੀ ਬਖਸ਼ਿਸ਼ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ, ਜਿਵੇਂ ਸਤਿਗੁਰ ਨੇ ਕਿਹਾ ਨਾ, ਖਾਲਸਾ ਅਕਾਲ ਪੁਰਖ ਕੀ ਫੌਜ, ਇਹ ਉਹ ਫੌਜ ਦੀ ਹੈ ਤੇ ਇਹ ਫੌਜ ਦੀ ਬਾਣੀ ਹੈ, ਭਾਵ ਕਿ ਵੀਰ ਰਸੀ ਬਾਣੀ ਹੈ, ਬੜੀ ਮਹਿੰਗੀ ਬਾਣੀ ਹੈ। ਸਾਧ ਸੰਗਤ, ਇਹ ਬਾਣੀ ਦਾ ਜਾਪ ਜ਼ਰੂਰ ਕਰੋ ਜੇਕਰ ਪ੍ਰਣ ਦੇ ਵਿੱਚ ਰਹਿ ਸਕਦੇ ਹੋ। ਬੁਰੇ ਖਿਆਲਾਤ, ਕਿਸੇ ਦਾ ਬੁਰਾ ਨਹੀਂ ਸੋਚਣਾ ਮਨ ਦੇ ਵਿੱਚ ਤੇ ਜਾਪ ਕਰਦੇ ਰਹਿਣਾ, ਗੁਰਬਾਣੀ ਵੀ ਪੜ੍ਹਨੀ ਹੈ ਤੇ ਸਾਧ ਸੰਗਤ ਚੰਡੀ ਦੇ ਵਾਰ ਦਾ ਪਾਠ ਵੀ ਕਰਦੇ ਰਹਿਣਾ। ਮਨ ਦੇ ਵਿੱਚ ਬਹੁਤ ਸਾਰੇ ਜਿਹੜੇ ਸਵਾਲ ਉਹ ਪੈਦਾ ਨਹੀਂ ਹੋਣਗੇ, ਤੁਹਾਡਾ ਮਨ ਜਿਹੜਾ ਗੁਰੂ ਨਾਲ ਜੁੜਿਆ ਰਹੇਗਾ, ਜੋਸ਼ ਵਿੱਚ ਭਰਿਆ ਰਹੇਗਾ ਤੇ ਆਪਣੇ ਆਪ ਤੇ ਕੰਟਰੋਲ ਕਰਨਾ ਆਉਣਾ ਚਾਹੀਦਾ। ਕਿਤੇ ਇਹ ਨਾ ਹੋਵੇ ਵੀ ਅਸੀਂ ਸਾਰਾ ਕੁਝ ਹੀ ਕੰਮ ਉਲਟ ਕਰ ਦਈਏ। ਕੁਝ ਵਿਧੀ ਵਿਧਾਨ ਹੁੰਦੇ ਨੇ। ਕਿਸੇ ਗੁਰਮੁਖ ਪਿਆਰੇ ਦੇ ਕਹਿਣ ਤੇ ਜ਼ਰੂਰ ਚੰਡੀ ਦਾ ਪਾਠ ਕਰੋ ਸਾਧ ਸੰਗਤ, ਆਪਣੇ ਆਪ ਤੋਂ ਨਾ ਕਰੋ, ਕਿਉਂਕਿ ਆਪਣੇ ਆਪ ਤੇ ਨਹੀਂ ਸ਼ੁੱਧਤਾਈ ਜਿਹੜੀ ਆ ਉਹ ਰਹਿੰਦੀ ਕੋਈ ਨਹੀਂ। ਰੋਜ਼ ਕੇਸ਼ੀ ਇਸ਼ਨਾਨ ਕਰਨਾ, ਸਵੱਛ ਵਸਤਰ ਸਵੱਛ ਬਿਸਤਰੇ ਤੇ ਬੈਠ ਕੇ ਕਰਨਾ, ਸਾਧ ਸੰਗਤ ਰੂਪ ਹੋਰ ਬਣ ਜਾਂਦਾ ਹੈ, ਚਿਹਰੇ ਤੇ ਜਲਾਲ ਆ ਜਾਂਦਾ ਹੈ। ਚੰਡੀ ਦੀ ਵਾਰ ਦਾ ਪਾਠ ਕੀਤਿਆਂ ਇਹ ਜੋਸ਼ਮਈ ਬਾਣੀ ਹੈ। ਕਿਸੇ ਗੁਰਮੁਖ ਪਿਆਰੇ ਦੇ ਕਹਿਣ ਤੇ, ਕਿਸੇ ਰੱਬੀ ਰੂਹੀ ਦੇ ਕਹਿਣ ਤੇ ਸਾਧ ਸੰਗਤ ਇਸ ਬਾਣੀ ਦਾ ਜਾਪ ਜ਼ਰੂਰ ਕਰੋ, ਪਰ ਕਿਸੇ ਦੀ ਸਲਾਹ ਜ਼ਰੂਰ ਲਓ ਕਿਸੇ ਰੱਬੀ ਰੂਹ ਦੀ, ਜੇਕਰ ਤੁਸੀਂ ਕਰਨਾ ਚਾਹੁੰਦੇ ਹੋ, ਸਾਧੂ ਸੰਤ ਮਹਾਤਮਾ ਦੀ, ਕਿ ਅਸੀਂ ਬਾਬਾ ਜੀ ਜਾਪ ਕਰਨਾ ਚਾਹੁੰਦੇ ਹਾਂ ਚੰਡੀ ਦੀ ਵਾਰ ਦਾ, ਕਰ ਲਈਏ। ਉਹ ਤੁਹਾਨੂੰ ਦੱਸਣਗੇ ਕਿ ਕੀ ਵਿਧੀ ਹੁੰਦੀ ਹੈ, ਕਿਵੇਂ ਕਰਨਾ ਹੈ। ਜਿਵੇਂ ਹੁਣ ਬਿਜਲੀ ਦੇ ਕਾਰੀਗਰ ਨੇ ਸਾਧ ਸੰਗਤ, ਉਹ ਕਈ ਵਾਰੀ ਤਾਰਾਂ ਨੂੰ ਹੱਥ ਵੀ ਲਾ ਲੈਂਦੇ ਨੇ ਤੇ ਕਈ ਵਾਰੀ ਉਹ ਤਾਰਾਂ ਨੂੰ ਜਿਹੜਾ ਹੈ ਜੋੜਦੇ ਨੇ, ਕਈ ਵਾਰੀ ਉਹ ਇਸ ਤਰ੍ਹਾਂ ਦੇ ਕੰਮ ਕਰ ਦਿੰਦੇ ਨੇ ਜਿਹੜੇ ਆਪਾਂ ਤੋਂ ਹੁੰਦੇ ਨਹੀਂ। ਆਪਾਂ ਵੇਖਦੇ ਵੀ ਇਹਨਾਂ ਦੀ ਤਾਂ ਕੋਈ ਕਲਾ ਹੈ ਜੀ, ਉਹਨਾਂ ਦਾ ਰੋਜ਼ ਦਾ ਕੰਮ ਹੈ। ਉਹ ਉਹ ਅਸਲ ਦੇ ਵਿੱਚ ਬਿਜਲੀ ਦਾ ਕੰਮ ਸਿੱਖੇ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਕਿਹੜੀ ਚੀਜ਼ ਕਿੱਥੋਂ ਕਰਦੀ ਹੈ। ਤੇ ਜਿਹੜੇ ਮਹਾਂਪੁਰਖ ਸਾਧੂ ਸੰਤ, ਉਹਨਾਂ ਨੂੰ ਪਤਾ ਹੁੰਦਾ ਵੀ ਭਾਈ ਚੰਡੀ ਦੀ ਵਾਰ ਦਾ ਪਾਠ ਕਿਵੇਂ ਕਰਨਾ ਹੈ, ਕਿਵੇਂ ਉਹਨਾਂ ਨੂੰ ਕਿਉਂ ਨਹੀਂ ਕੁਝ ਕਹਿੰਦੀ, ਤੇ ਆਪਾਂ ਨੂੰ ਉਹ ਵਿਧੀ ਦੱਸਣਗੇ ਵੀ ਕਿਵੇਂ ਕਰਨਾ ਹੈ, ਕਿਵੇਂ ਨਹੀਂ ਕਰਨਾ, ਤੇ ਆਪਾਂ ਨੂੰ ਫੇਰ ਪਤਾ ਲੱਗੇਗਾ।
ਆਪਣੇ ਆਪ ਦੇ ਭਾਵੇਂ ਤੁਸੀਂ ਕਰੀ ਜਾਓ, ਲੱਖਾਂ ਕਰੀ ਜਾਓ, ਕਈ ਵਾਰੀ ਫਿਰ ਕੰਮ ਵੀ ਖਰਾਬ ਹੋ ਜਾਂਦੇ ਨੇ ਸਾਧ ਸੰਗਤ। ਇਸ ਕਰਕੇ ਵੀ ਜਿਹੜੇ ਜਾਪ ਨੇ ਨਾ, ਜਾਪ ਇਸ ਤਰੀਕੇ ਨਾਲ ਕਰੋ ਵੀ ਆਪਾਂ ਵੀ ਉਹਦੇ ਵਿੱਚ ਜਿੰਨੀ ਹੋ ਸਕਦੀ ਹੈ ਸਾਡੇ ਸਰੀਰ ਦੀ ਸਾਫ਼ ਸਫਾਈ, ਸ਼ੁੱਧਤਾਈ, ਤੇ ਜਿੰਨੀ ਹੋ ਸਕਦਾ ਵੀ ਅਸੀਂ ਆਸੇ-ਪਾਸੇ ਦਾ ਵਾਤਾਵਰਨ ਜਿਹੜਾ ਉਹ ਉਹ ਆਪਣਾ ਸਾਫ਼ ਰੱਖੀਏ, ਤੇ ਜਿਵੇਂ ਹੋ ਸਕੇ ਵੀ ਅਸੀਂ ਆਪਣੇ ਮਨ ਨੂੰ ਸ਼ੁੱਧ ਕਰੀਏ, ਆਸੇ-ਪਾਸੇ ਦੇ ਵਿਚਾਰਾਂ ਤੋਂ, ਆਹ ਫਾਲਤੂ ਦੀਆਂ ਗੱਲਾਂ ਬਾਤਾਂ ਤੋਂ, ਵਿਚਾਰਾਂ ਤੋਂ ਅਸੀਂ ਆਪਣੇ ਆਪ ਨੂੰ ਮੁਕਤ ਕਰੀਏ, ਤੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ ਨਾ ਫੇਰ ਹੋ ਸਕਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਮਿਹਰ ਜਿਹੜੀ ਹੈ ਉਹ ਫੇਰ ਕਰਨਗੇ। ਗੁਰਮੁਖ ਪਿਆਰਿਓ, ਅਸੀਂ ਆਪਣੇ ਆਪ ਨੂੰ ਜਿਹੜਾ ਹੈ ਤਿਆਰ ਕਰੀਏ, ਆਪਣੇ ਆਪ ਨੂੰ ਜਿਹੜਾ ਹੈ ਅਸੀਂ ਕੋਸ਼ਿਸ਼ ਕਰੀਏ, ਮੇਰੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਜਿਹੜੀ ਹੈ ਨਾ ਤਾਂ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਨਾ ਸਾਡੇ ਤੇ ਤਾਂ ਵਰਤੇਗੀ ਜਦੋਂ ਅਸੀਂ ਇਸ ਚੀਜ਼ ਨੂੰ ਸਮਝਾਂਗੇ ਕਿ ਸਤਿਗੁਰੂ ਜੀ ਕਿਰਪਾ ਕਰਿਓ, ਪਾਤਸ਼ਾਹ ਜੀ ਮਿਹਰਾਮਤ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਸਾਡੇ ਤੇ ਕਰਨਗੇ। ਬਾਣੀ ਪੜ੍ਹੋ। ਕਈ ਕਹਿੰਦੇ ਭਾਈ ਸਾਹਿਬ ਜੀ ਚੋ ਅਸੀਂ ਤਾਂ ਜੀ ਚੰਡੀ ਦੀ ਵਾਰ ਦਾ ਹੀ ਪਾਠ ਕਰਨਾ। ਚੰਡੀ ਦੀ ਵਾਰ ਦਾ ਪਾਠ ਵੀ ਕਰ ਲਿਓ, ਪਹਿਲੇ ਕਦੇ ਗੁਰਬਾਣੀ ਦਾ ਜਾਪ ਕੀਤਾ ਧਿਆਨ ਨਾਲ? ਮੈਂ ਇਹ ਨਹੀਂ ਕਹਿੰਦਾ ਵੀ ਨਾ ਕਰੋ ਚੰਡੀ ਦੀ ਵਾਰ ਦਾ ਪਾਠ ਕਰੋ, ਪਰ ਗੁਰਬਾਣੀ ਦਾ ਜਾਪ ਕਰੋ। ਪਹਿਲਾਂ ਸਾਡੀ ਜਿਹੜੀ ਹੈ ਸੁਰਤ ਟਿਕਣੀ, ਅਭਿਆਸ ਹੋਵੇ ਵੀ ਸ਼ਬਦ ਦਾ ਗੁਰਬਾਣੀ ਦੇ ਵਿੱਚ ਸਾਡੀ ਸੁਰਤ ਜੁੜਦੀ ਹੈ, ਸ਼ਬਦ ਦੇ ਵਿੱਚ ਸੁਰਤ ਜੁੜਦੀ ਹੈ, ਤੇ ਫਿਰ ਤੇ ਅਸੀਂ ਚੰਡੀ ਦੀ ਵਾਰ ਦਾ ਪਾਠ ਵੀ ਕਰ ਲਵਾਂਗੇ, ਫਿਰ ਅਸੀਂ ਬਾਣੀ ਵੀ ਪੜ੍ਹ ਲਵਾਂਗੇ, ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਵੀ ਕਰ ਲਵਾਂਗੇ, ਤੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਵੀ ਕਰ ਦੇਣਗੇ, ਮੇਰੇ ਸਤਿਗੁਰੂ ਦੀ ਸਾਡੇ ਤੇ ਮਿਹਰ ਵੀ ਹੋ ਜਾਏਗੀ। ਪਰ ਅਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਘੱਟ ਸਮਝਦੇ ਹਾਂ, ਬਹੁਤ ਰੇਅਰ ਲੋਕ ਨੇ ਜਿਹੜੇ ਸਮਝਣ ਦੀ ਕੋਸ਼ਿਸ਼ ਕਰਦੇ ਨੇ, ਨਹੀਂ ਤੇ ਆਪਣੇ ਘੋੜਾ ਦਵਲੀ ਜਾਂ ਇਹਨੂੰ ਕੀ ਪਤਾ ਹੈ, ਮੈਂ ਤੇ ਜਾਪ ਕਰਨਾ, ਮੈਂ ਤੇ ਕਰਕੇ ਰਹੂੰਗਾ, ਮੈਂ ਤੇ ਜਾਪ ਕਰਨਾ, ਮੈਂ ਕਰੀ ਜਾਊਂਗਾ, ਮੈਂ ਤੇ ਜਾਪ ਕਰਨਾ, ਮੈਂ ਕਰੂੰਗਾ, ਇਹ ਕੌਣ ਹੁੰਦਾ ਮੈਨੂੰ ਰੋਕਣ ਵਾਲਾ। ਇੱਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਵਿਚਾਰਾਂ ਨੇ ਉਹ ਸ਼ੁਰੂ ਹੋ ਜਾਂਦੀਆਂ, ਇੱਦਾਂ ਦੀਆਂ ਚੀਜ਼ਾਂ ਚੱਲ ਪੈਂਦੀਆਂ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਤੇ ਬੜੀ ਵੱਡੀ ਕਿਰਪਾ ਕਰਦੇ ਨੇ। ਮੇਰੇ ਸਤਿਗੁਰੂ ਕਹਿੰਦੇ ਕਹਿੰਦੇ ਸਿੱਖਾ, ਜੇਕਰ ਤੂੰ ਆਪਣੇ ਆਪ ਦੇ ਵਿੱਚ ਗੁਰਬਾਣੀ ਦਾ ਜਾਪ ਕਰਨਾ ਚਾਹੁੰਦਾ ਹੈ, ਜੇ ਤੂੰ ਸਤਿਗੁਰੂ ਦੀ ਪਾਵਨ ਬਾਣੀ ਦਾ ਪਾਠ ਕਰਨਾ ਚਾਹੁੰਦਾ ਹੈ, ਤੇ ਯਾਦ ਰੱਖ, ਜੇ ਤੂੰ ਜਾਪ ਕਰੇਗਾ, ਜੇ ਤੂੰ ਨਿਤਨੇਮ ਕਰੇਗਾ, ਤੇ ਇੰਨੀ ਗੱਲ ਨੂੰ ਜ਼ਰੂਰ ਯਾਦ ਰੱਖੀਂ ਕਿ ਤੇਰੇ ਅੰਦਰ ਗੁਰਬਾਣੀ ਦਾ ਜਾਪ ਕਰਨ ਦੀ ਭਾਵਨਾ ਹੋਵੇ, ਤੇ ਇਹ ਰੱਖਣਾ ਵੀ ਸਤਿਗੁਰੂ ਇਹ ਜਾਪ ਤੁਸੀਂ ਕਰਾਉਣਾ। ਦਸਮ ਦੀ ਬਾਣੀ ਜਿੰਨੀ ਮਰਜ਼ੀ ਪੜ੍ਹੋ ਸਾਧ ਸੰਗਤ, ਪਰ ਇਹ ਵੀਰ ਰਸੀ ਬਾਣੀ ਹੈ, ਇਸ ਗੱਲ ਦਾ ਖਿਆਲ ਰੱਖਣਾ ਸਾਧ ਸੰਗਤ।
ਆਪਣੇ ਹਾਵ ਭਾਵ, ਆਪਣੇ ਉੱਪਰ ਕੰਟਰੋਲ, ਆਪਣੇ ਜਜ਼ਬਾਤਾਂ ਤੇ ਕੰਟਰੋਲ, ਆਪਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ। ਸਾਧ ਸੰਗਤ, ਆਪਣੀਆਂ ਜਿਹੜੀਆਂ ਮਨ ਦੀਆਂ ਮਨੋਕਾਮਨਾਵਾਂ ਨੇ ਇਹਨਾਂ ਨੂੰ ਸੰਭਾਲ ਕੇ ਰੱਖਣਾ। ਤੇ ਸਤਿਗੁਰ ਕਹਿੰਦੇ ਨੇ ਜਾਪ ਕਰੋ, ਜਾਪ ਕਰਨ ਦੇ ਵਿੱਚ ਕੋਈ ਹਰਜ ਨਹੀਂ। ਮੇਰੇ ਸਤਿਗੁਰੂ ਕਹਿੰਦੇ ਜਾਪ ਜ਼ਰੂਰ ਕਰੋ, ਗੁਰਬਾਣੀ ਦਾ ਜਾਪ ਜੇ ਤੁਸੀਂ ਕਰਦੇ ਹੋ, ਕਹਿੰਦੇ ਬੜੀ ਚੰਗੀ ਗੱਲ ਹੈ, ਬੜੀ ਅੱਛੀ ਬਾਤ ਹੈ, ਜ਼ਰੂਰ ਕਰੋ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਸੋ ਜਾਪ ਜ਼ਰੂਰ ਕਰੋ, ਜਾਪ ਕਰਨ ਦੇ ਵਿੱਚ ਕੋਈ ਹਰਜ ਨਹੀਂ, ਜਾਪ ਕਰਨ ਦੀ ਕੋਈ ਮਨਾਹੀ ਨਹੀਂ। ਕਿਸੇ ਸਾਧੂ ਸੰਤ ਮਹਾਤਮਾ ਤੋਂ ਜ਼ਰੂਰ ਪੁੱਛੋ, ਸਿੱਧੇ ਜੇ ਲੱਗੋਗੇ ਤੁਹਾਡਾ ਨੁਕਸਾਨ ਹੋ ਸਕਦਾ ਹੈ। ਕਹਿਣ ਤੋਂ ਭਾਵ ਸੁਰਤ ਜੁੜ ਸਕਦੀ ਹੈ, ਕੱਲ੍ਹ ਨੂੰ ਤੁਸੀਂ ਫਿਰ ਬਾਬਿਆਂ ਕੋਲੇ, ਆਮ ਦੁਨਿਆਵੀ ਬਾਬਿਆਂ ਕੋਲੇ ਭੱਜੇ ਫਿਰੋ। ਸਾਡੇ ਕੋਲ ਇੱਕ ਇਹੋ ਜਿਹਾ ਨੌਜਵਾਨ ਸੀ ਜਿਹਨੇ ਕਿਸੇ ਨੂੰ ਕੁਝ ਵੀ ਪੁੱਛਿਆ ਕਰਿਆ ਨਹੀਂ, ਚੰਡੀ ਦੀ ਵਾਰ ਦਾ ਪਾਠ ਆਰੰਭ ਕਰ ਲਿਆ ਤੇ ਆਰੰਭ ਕਰ ਲਿਆ ਤੇ ਸੁਰਤ ਜੁੜ ਗਈ ਤੇ ਘਰਦਿਆਂ ਨੂੰ ਇੰਝ ਹੋ ਗਿਆ, ਅੱਖਾਂ ਲਾਲ ਰਹਿਣ ਲੱਗ ਪਈਆਂ, ਚਿਹਰੇ ਦਾ ਜਲਾਲ ਬਦਲ ਗਿਆ, ਕਿਸੇ ਹੱਸਮੁੱਖ ਰਹਿੰਦਾ ਸੀ ਕਿਤੇ ਉਹ ਵੀਰ ਰਸ ਦੇ ਵਿੱਚ ਰਹਿਣ ਲੱਗ ਪਿਆ। ਸ਼ਬਦਾਂ ਸ਼ਬਦਾਂ ਦੀ ਕੜਵਾਹਟ ਜਿਹੜੀ ਹੈ ਉਹਨੇ ਕਿਸੇ ਨੂੰ ਨਹੀਂ ਵਰਤੀ, ਬਸ ਐਵੇਂ ਘਰਦਿਆਂ ਨੂੰ ਇਹ ਹੋਗਾ ਵੀ ਤਾਂ ਕੋਈ ਨਸ਼ਾ ਕਰਨ ਲੱਗ ਗਿਆ। ਉਹਨਾਂ ਨੇ ਚੱਕਿਆ ਜੀ ਉਹਨੂੰ ਡਾਕਟਰ ਦੇ ਠੋਕਿਆ ਤੇ ਡਾਕਟਰ ਕਹਿੰਦਾ ਵੀ ਇਹਨੂੰ ਕੁਛ ਨਹੀਂ ਹੋਇਆ, ਠੀਕ ਠਾਕ ਹੈ, ਵੀ ਕਿਹੜਾ ਕੋਈ ਨਸ਼ਾ ਕਰਦਾ। ਨਹੀਂ ਜੀ, ਉਹ ਮੰਨੇ ਨਹੀਂ, ਕਹਿੰਦੇ ਇਹਦੇ ਤਾਂ ਜੀ ਕਸਰ ਹੋ ਗਈ ਜੀ, ਇਹਨੂੰ ਉਹ ਬਾਬਿਆਂ ਕੋਲੇ ਲਿਜਾਣ ਲੱਗ ਪਏ। ਉਹ ਕਹਿੰਦਾ ਉਹ ਕਹੀ ਜਾਵੇ ਮੈਂ ਨਹੀਂ ਜਾਣਾ, ਮੈਂ ਨਹੀਂ, ਕਹਿੰਦਾ ਨਹੀਂ ਨਹੀਂ ਤੇਰੇ 'ਚ ਚੀਜ਼ ਬੋਲਦੀ ਹੈ। ਸਾਧ ਸੰਗਤ ਨੂੰ ਧੱਕੇ ਨਾਲ ਹੀ ਬਾਬਿਆਂ ਕੋਲੇ ਲੈ ਗਏ ਤੇ ਬਾਬਿਆਂ ਨੇ ਫਿਰ ਝਾੜ ਫੂਕ ਫਾਂਡਾ ਜਿਹਾ ਜਿਹੜਾ ਕਰਨਾ ਹੁੰਦਾ ਉਹਦਾ ਕਰਕੇ ਉਹਨਾਂ ਤੋਂ ਚੰਗੇ ਪੈਸੇ ਉਗਰਾਏ। ਤੇ ਫਿਰ ਇੱਕ ਦਿਨ ਕਿਸੇ ਸਾਧੂ ਸੰਤ ਦਾ ਮਿਲਾਪ ਹੋਇਆ, ਉਹ ਕਹਿੰਦੇ ਵੀ ਕੁਛ ਨਹੀਂ ਹੋਇਆ, ਇਹਦੀ ਇਹ ਇਹਨੇ ਜਾਪ ਕੀਤੇ। ਕਹਿੰਦੇ ਭਾਈ ਕਿਹੜੀ ਬਾਣੀ ਪੜ੍ਹੀ? ਕਹਿੰਦਾ ਜੀ ਮੈਂ ਚੰਡੀ ਦੀ ਵਾਰ ਦੇ ਜਾਪ ਕੀਤੇ ਸੀ। ਮਹਾਂਪੁਰਖ ਕਹਿੰਦੇ ਭਾਈ ਇੱਦਾਂ ਨਹੀਂ ਕਰੀਦੇ ਹੁੰਦੇ, ਉਹ ਉਹਦਾ ਕੋਈ ਵਿਧੀ ਵਿਧਾਨ ਹੈ। ਕਹਿੰਦੇ ਸਤਿਗੁਰ ਅੱਗੇ ਅਰਦਾਸ ਕਰੋ। ਉਹਨਾਂ ਨੇ ਕੀ ਕੀਤਾ ਜੀ, ਸਤਿਗੁਰੂ ਨੂੰ ਅਰਦਾਸ ਕੀਤੀ ਤੇ ਗੁਰੂ ਘਰ ਜਾ ਕੇ ਮੱਥਾ ਟੇਕਿਆ ਆਪਣੀ ਸ਼ਰਧਾ ਅਨੁਸਾਰ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮਾਫੀ ਲਈ ਤੇ ਸਤਿਗੁਰੂ ਤੋਂ ਇਹ ਆਗਿਆ ਵੀ ਲਈ, ਸਤਿਗੁਰੂ ਜੇਕਰ ਅੱਗੇ ਵਾਸਤੇ ਜਾਪ ਕਰਨਾ ਤਾਂ ਕਿਰਪਾ ਕਰਿਓ, ਬਸ ਆਪ ਜੀ ਹੀ ਕਿਰਪਾ ਕਰਕੇ ਨਿਵਾਜਿਓ। ਸਤਿਗੁਰੂ ਨੇ ਕਿਰਪਾ ਕੀਤੀ, ਮੇਰੇ ਪਾਤਸ਼ਾਹ ਜੀ ਨੇ ਮਿਹਰ ਕੀਤੀ, ਤਾਂ ਕਰਕੇ ਭਾਈ ਉਹਨਾਂ ਨੂੰ ਜਿਹੜੇ ਹੈ ਸਤਿਗੁਰੂ ਨੇ ਕਿਰਪਾ ਕਰਕੇ ਨਿਵਾਜਿਆ, ਮੇਰੇ ਪਾਤਸ਼ਾਹ ਨੇ ਕਿਰਪਾ ਕਰਕੇ ਨਿਵਾਜਿਆ। ਭਾਈ ਉਸ ਨੌਜਵਾਨ ਅੱਜ ਵਧੀਆ ਠੀਕ ਠਾਕ ਹੈ। ਸੋ ਇਸ ਕਰਕੇ ਭਾਈ ਇਸ ਕਰਕੇ ਜਾਪ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।